ਰਣਜੀਤ ਸਿੰਘ ਕੰਦੋਲਾ ਉਰਫ raja kandola, ਜਿਹੜਾ ਦੋ ਸੌ ਕਿਲੋ ਆਈਸ ਡਰੱਗਸ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਆਰੋਪ ਸੀਗੇ ਉਸ ਤੇ ਕਿ ਉਸ ਦੇ ਫਾਰਮ ਹਾਊਸ ਦੇ ਵਿੱਚ ਹੀ ਇਹ ਡਰੱਗਸ ਜਿਹੜੀ ਤਿਆਰ ਕੀਤੀ ਜਾਂਦੀ ਸੀ ਔਰ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਵੀ ਪਾਈ ਗਈ ਸੀ, ਐਫ ਆਈ ਆਰ ਵੀ ਦਰਜ ਕੀਤੀ ਗਈ ਸੀ ਔਰ ਇੱਥੇ ਤੱਕ ਹੀ ਕਿ ਪੰਜਾਬ ਦੇ ਕਈ ਹੋਰ ਜ਼ਿਲ੍ਹਿਆਂ ਦੇ ਖ- ਵਿੱਚ ਵੀ ਉਹਦੀ ਐਫ ਆਈ ਆਰ ਜਿਹੜੀ ਪੁਲਿਸ ਵੱਲੋਂ ਦਰਜ ਕੀਤੀ ਗਈ ਸੀ। ਤੇ ਇੱਕ ਮਾਮਲਾ ਜਿਹੜਾ ਪੁਲਿਸ ਦਿੱਲੀ ਪੁਲਿਸ ਵੱਲੋਂ ਵੀ ਜਿਹੜਾ ਦਿੱਲੀ ਦੇ ਵਿੱਚ ਦਰਜ ਕੀਤਾ ਗਿਆ ਸੀ, ਉਹ ਵੀ ਡਰੱਗਸ ਨੂੰ ਲੈ ਕੇ ਹੀ ਮਾਮਲਾ ਦਰਜ ਸੀ। ਲੇਕਿਨ ਮਨੀ ਲਾਂਡਰਿੰਗ ਨੂੰ ਲੈ ਕੇ ਜਿਹੜਾ E D ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ ਔਰ ਉਸ ਤੇ ਇਨਵੈਸਟੀਗੇਟ ਹੋਈ ਸੀਗੀ, ਉਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਨਾਲ ਇਸ ਸਮੇਂ ਜਿਹੜੇ ਸਾਬਕਾ ਡਿਪਟੀ ਡਾਇਰੈਕਟਰ ਅ, Niranjan Singh ਹੋਣੀ ਮੌਜੂਦ ਹੈ, ਕਿਉਂਕਿ ਜਿਸ ਸਮੇਂ ਮਾਮਲਾ ਦਰਜ ਹੋਇਆ ਸੀ ਸਰ, ਤੁਸੀਂ ਉੱਥੇ ਇਸ ਸਮੇਂ E D ਦੇ ਵਿੱਚ ਡਿਪਟੀ ਡਾਇਰੈਕਟਰ ਸੀਗੇ, ਤੇ ਇਹ ਪੂਰੇ ਮਾਮਲੇ ਦੇ ਵਿੱਚ ਅ, ਉਸ ਸਮੇਂ ਕੀ ਇਨਵੈਸਟੀਗੇਟ ਹੋਇਆ ਸੀ? ਕਿਉਂਕਿ ਬਾਰਾਂ ਦੇ ਵਿੱਚ ਇਹ ਕੇਸ ਤੁਸੀਂ ਟੇਕ ਓਵਰ ਕੀਤਾ ਪੁਲਿਸ ਤੋਂ, ਉਸ ਦੇ ਬਾਅਦ ਇਸ ਦੀ ਜਾਂਚ ਕੀਤੀ, ਪੰਦਰਾਂ ਦੇ ਵਿੱਚ ਜਿਹੜਾ ਇਸ ਦੀ ਚਾਰਜ ਸ਼ੀਟ ਦਾਖਲ ਕੀਤੀ।
ਜੀ, ਇਹ ਮੈਟਰ ਸੀਗਾ ਜੀ, ਡਰੱਗ ਰਿਕਵਰੀ ਦਾ ਮੈਟਰ ਸੀ ਤੇ ਰਣਜੀਤ ਸਿੰਘ ਕੰਦੋਲਾ ਏਲੀਅਸ raja kandola ਉਹਦਾ ਨਾਮ ਬੰਦੇ ਦਾ। ਉਹ ਇਹ, ਅ, ਪੁਲਿਸ ਦੀ ਪੁਲਿਸ ਦੀ ਜਿਹੜੀ ਤਫਤੀਸ਼ ਸੀ ਉਹਦੇ ਮੁਤਾਬਕ ਇਹ ਸਰਗਨਾ ਸੀ ਇਸ ਅ, ਸਾਰੇ ਡਰੱਗ ਟ੍ਰੈਫਿਕਿੰਗ ਦਾ ਤੇ ਉਹਦੇ ਨਾਲ ਕਾਫੀ ਬੰਦੇ ਸੀ, ਅ, ਤਕਰੀਬਨ ਅਠਾਰਾਂ ਉੱਨੀ ਬੰਦੇ ਹੋਰ ਸ਼ਾਮਿਲ ਉਹਦੇ ਵਿੱਚ ਸੀਗੇ। ਤੇ ਉਹ ਅ, ਦੋ ਹਜ਼ਾਰ ਬਾਰਾਂ ਜੂਨ ਦੇ ਵਿੱਚ ਇਹਨਾਂ ਨੇ ਅ, ਕੇਸ ਦਰਜ ਕੀਤਾ ਪੰਜਾਬ ਪੁਲਿਸ ਨੇ ਤੇ ਤਕਰੀਬਨ ਉਸੇ ਟਾਈਮ ਸਾਨੂੰ ਅ, ਅ, ਕਾਪੀਆਂ ਪ੍ਰੋਵਾਈਡ ਕੀਤੀਆਂ ਗਈਆਂ ਤੇ ਫਿਰ ਉਹ ਅਸੀਂ ਮਨੀ ਲਾਂਡਰਿੰਗ ਐਕਟ ਦੇ ਅੰਡਰ ਇਹ ਇਨਵੈਸਟੀਗੇਸ਼ਨ ਚਾਲੂ ਕੀਤੀ। ਤੇ ਮਨੀ ਲਾਂਡਰਿੰਗ ਦਾ ਅ, ਜਿਹੜਾ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਅ, ਜਿਹੜਾ ਡਰੱਗ ਦੇ ਨਾਲ ਜਾਂ ਕ੍ਰਾਈਮ ਦੇ ਨਾਲ ਅ, ਪੈਸਾ ਇਹਨਾਂ ਨੂੰ ਮਿਲਦਾ ਹੈ, ਉਹਦੇ ਨਾਲ ਜਿਹੜੀ ਪ੍ਰੋਪਰਟੀ ਜਾਂ ਅਸੈਟ ਬਣਦੀ ਹੈ, ਉਹਦੀ ਇਨਵੈਸਟੀਗੇਸ਼ਨ E D ਕਰਦਾ। ਤੇ E D ਨੇ ਜਿਸ ਟਾਈਮ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਅ, ਉਹ ਫਿਰ ਛੇ ਐਫ ਆਈ ਆਰ, ਤਕਰੀਬਨ ਛੇ ਦੇ ਐਫ ਆਈ ਆਰ ਸੀਗੀਆਂ, ਡਿਫਰੈਂਟ ਡਿਫਰੈਂਟ ਪੁਲਿਸ ਸਟੇਸ਼ਨ ਦੇ ਵਿੱਚ ਲੌਜ ਸੀਗੀਆਂ, ਉਹਨਾਂ ਦੀ ਕਾਪੀਆਂ ਲਈਆਂ, ਫਰਦਰ ਇਨਫੋਰਮੇਸ਼ਨ ਲਈ ਗਈ ਤੇ ਅ, ਫਿਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੇ ਅ, ਉਹਨਾਂ ਦੀ ਅਸੈਟਸ ਕਿੱਥੇ ਹੈ, ਉਹਨਾਂ ਦੀ ਪ੍ਰੋਪਰਟੀ ਕਿੱਥੇ ਹੈ, ਜਿਹੜੀ ਇਲੀਗਲ ਤਰੀਕੇ ਨਾਲ ਪ੍ਰੋਪਰਟੀ ਬਣਾਈ ਇਹਨਾਂ ਲੋਕਾਂ ਨੇ, ਉਹ ਕਿੱਥੇ ਨੇ। ਤੇ ਇਹਨਾਂ ਦਾ ਫਿਰ ਇੱਕ ਰਿਹਾਇਸ਼, ਇਹਦੀ ਵਾਈਫ ਤੇ ਕੰਦੋਲਾ ਉੱਧਰ ਦਿੱਲੀ ਵੀ ਇਹਨਾਂ ਦੀ ਰਿਹਾਇਸ਼ ਸੀਗੀ, ਉੱਥੇ ਵੀ ਇਨਵੈਸਟੀਗੇਸ਼ਨ ਕੀਤੀ ਗਈ, ਰੈਵਨਿਊ ਅਥਾਰਟੀ ਦੇ ਨਾਲ ਕੀਤੀ ਗਈ। ਤੇ ਫਿਰ ਨਿਕਲ ਕੇ ਆਇਆ ਜੀ ਕਿ ਇਹਨਾਂ ਦਾ ਅ, ਇੱਕ ਹੋਟਲ ਵੀ ਇਹਨਾਂ ਨੇ ਪਰਚੇਜ ਕੀਤਾ ਸੀਗਾ, ਅ, ਇਹਨਾਂ ਦੇ ਹਾਊਸਿਸ ਸੀਗੇ ਬੜੇ ਮਹਿੰਗੇ, ਦਿੱਲੀ ਵੀ ਸੀਗੇ, ਇੱਥੇ ਪੰਜਾਬ 'ਚ ਵੀ ਸੀਗੇ, ਫਿਰ agriculture land, farm houses, plot ਸੀਗੇ ਮਹਿੰਗੇ ਤੇ ਉਹ ਸਾਰੇ ਦੇ ਸਾਰੇ ਜਿਹੜੇ ਸੀ ਇਹਨਾਂ ਨੇ ਡਰੱਗ ਦੀ ਕਮਾਈ ਨਾਲ ਬਣਾਏ ਸੀ। ਉਹ ਫਿਰ ਅਸੀਂ ਅ, ਪੂਰੇ ਡਿਟੇਲ ਅਥਾਰਟੀਜ਼ ਤੋਂ ਲੈ ਕੇ ਤੇ ਉਹ ਉਹ ਫਿਰ ਅ, ਚਾ- ਉਹਦਾ ਅਟੈਚਮੈਂਟ ਅਸੀਂ ਕੀਤਾ ਤੇ ਫਿਰ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਅਸੀਂ ਤਿੰਨ ਬੰਦਿਆਂ ਦੇ ਖਿਲਾਫ ਉਸ ਟਾਈਮ ਇਨੀਸ਼ੀਅਲੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਣਜੀਤ ਸਿੰਘ ਏਲੀਅਸ raja kandola, Rajwant Kaur ਇਹਦੀ ਵਾਈਫ ਹੈ ਤੇ ਲੜਕਾ ਬੈਲੀ ਸਿੰਘ ਕੰਦੋਲਾ, ਇਹਨਾਂ ਦੇ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ। ਉਹ ਫਿਰ ਟਰਾਇਲ ਚੱਲਾ ਜੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਤੇ ਹੁਣ ਦੋ ਹਜ਼ਾਰ ਚੌਵੀ ਹੈ ਤੇ ਅਬ ਨੌ ਸਾਲ ਦਾ, ਅੱਠ ਨੌ ਸਾਲ ਤੋਂ ਬਾਅਦ ਅੱਜ ਫੈਸਲਾ ਆਇਆ ਉਹਦਾ ਤੇ raja kandola ਨੂੰ ਕਨਵਿਕਸ਼ਨ ਹੋਇਆ, ਨੌ ਸਾਲ ਦੀ ਸਜ਼ਾ ਹੋਈ ਹੈ। ਉਹਦੀ ਜਿਹੜੀ ਵਾਈਫ ਹੈ ਰਾਜਵੰਤ ਕੌਰ, ਉਹਨੂੰ ਤਿੰਨ ਸਾਲ ਦੀ ਹੋਈ ਹੈ। ਤਿੰਨ ਟੋਟਲ ਤਿੰਨ ਮੁਲਜ਼ਮ ਸੀਗੇ ਇਹਦੇ ਵਿੱਚ ਤੇ ਲੜਕਾ ਜਿਹੜਾ ਬੈਲੀ ਕੰਦੋਲਾ ਬੈਲੀ ਕੰਦੋਲਾ ਨੂੰ ਰਿਲੀਜ਼ ਕੀਤਾ ਗਿਆ।
ਜੇ ਗੱਲ ਕੀਤੀ ਜਾਵੇ, ਕਿਉਂਕਿ ਨੌ ਸਾਲ ਦੀ raja kandola ਨੂੰ ਸਜ਼ਾ ਹੁੰਦੀ ਹੈ, ਇੱਕ ਲੱਖ ਰੁਪਏ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਉਸ ਦੀ ਪਤਨੀ ਨੂੰ ਹੋਈ ਹੈ ਤੇ ਪੱਚੀ ਹਜ਼ਾਰ ਜੁਰਮਾਨਾ, ਲੇਕਿਨ ਉਹਨਾਂ ਦੀ ਜ਼ਮਾਨਤ ਜਿਹੜੀ ਉਸੇ ਸਮੇਂ ਵਕੀਲ ਵੱਲੋਂ ਲਗਾ ਦਿੱਤੀ ਜਾਂਦੀ ਅਰਜ਼ੀ ਔਰ ਜ਼ਮਾਨਤ ਵੀ ਉਹਨਾਂ ਨੂੰ ਮਿਲ ਗਈ, ਕਿਉਂਕਿ ਉਹਨਾਂ ਦੇ ਵਕੀਲ ਦਾ ਕਹਿਣਾ ਹੈ।
ਮੈਂ ਦੇਖੋ ਜੀ ਉਸ ਟਾਈਮ ਕੋਰਟ ਸੀਗਾ ਸਵੇਰੇ ਤੇ ਉਸ ਟਾਈਮ ਮੈਂ ਨਹੀਂ ਸੀ ਸੁਣਿਆ ਕਿ ਜ਼ਮਾਨਤ ਹੋ ਗਈ, ਪਰ ਜ਼ਮਾਨਤ ਹੋ ਸਕਦੀ ਹੈ, ਇਹਦਾ ਕੋਰਟ ਦੀ ਡਿਸਕ੍ਰਿਸ਼ਨ ਹੈ ਤੇ ਜੇ ਜ਼ਮਾਨਤ ਰਿਕੁਆਇਰਡ ਕੋਰਟ ਸਮਝਦੇ ਆ ਤਾਂ ਕੋਰਟ ਦੇ ਸਕਦੇ ਆ, ਪਰ raja kandola ਦੀ ਜ਼ਮਾਨਤ ਨਹੀਂ ਹੋਈ। raja kandola ਤਾਂ ਦਿੱਲੀ ਦਾ ਜਿਹੜਾ ਐਨ ਡੀ ਪੀ ਐਸ case ਹੈ ਉੱਥੇ ਵੀ ਸਜ਼ਾ ਭੁਗਤ ਰਿਹਾ ਤਿਹਾੜ ਜੇਲ੍ਹ ਦੇ ਵਿੱਚ ਤੇ ਇੱਥੇ ਵੀ ਉਹਨਾਂ ਨੂੰ ਨੌ ਸਾਲ ਦੀ ਸਜ਼ਾ ਹੋਈ ਹੈ ਤੇ ਉਹਨੂੰ ਉਹਦਾ ਜ਼ਮਾਨਤ ਨਹੀਂ ਮਿਲੀ।
ਤੇ ਜੇ ਗੱਲ ਕੀਤੀ ਜਾਵੇ ਡਰੱਗਸ ਨੂੰ ਲੈ ਕੇ ਅਲੱਗ-ਅਲੱਗ, ਜਿੱਦਾਂ ਪੰਜਾਬ ਦੇ ਕਈ ਡਿਸਟ੍ਰਿਕਟ 'ਚ ਮਾਮਲੇ ਦਰਜ ਹੋਏ, ਇੱਕ ਦਿੱਲੀ ਵੀ ਹੋਇਆ, ਕਿ ਇਹ ਡਰੱਗਸ ਦਾ ਸਭ ਤੋਂ ਵੱਡਾ ਸਰਗਨਾ ਇਹ ਸੀ, ਇਹ ਕਿੱਥੇ-ਕਿੱਥੇ ਡਰੱਗਸ ਸਪਲਾਈ ਕਰਦੇ, ਕੋਈ ਡਿਟੇਲ ਮਿਲੀ ਸੀ ਇਸ ਬਾਰੇ?
ਦੇਖੋ ਜੀ, ਜਿਹੜਾ ਮੈਂਡੇਟ ਈਡੀ ਦਾ ਮੈਂਡੇਟ ਹੈ ਉਹ ਸਿਰਫ ਇਹ ਹੈ ਕਿ ਡਰੱਗ ਦੇ ਧੰਦੇ ਨਾਲ ਇਹਨੇ ਕਿੰਨੀ ਅਸੈਟਸ ਤੇ ਪ੍ਰਾਪਰਟੀ ਬਣਾਈਆਂ ਤੇ ਕਿਤੇ ਕਿਤੇ ਬਣਾਈਆਂ। ਤੇ ਅਸੀਂ ਡਰੱਗ ਦੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਨਹੀਂ ਅਸੀਂ ਕਰਦੇ, ਉਹ ਕਰਦੀ ਹੈ ਪੁਲਿਸ ਜਾਂ ਕੋਈ ਵੀ ਜਿਹੜੀ ਐਨ ਸੀ ਬੀ ਵਗੈਰਾ ਉਹ ਕਰਦੇ ਨੇ। ਪਰ ਫਿਰ ਵੀ ਕਿਉਂਕਿ ਰਿਕਵਰੀ ਇੱਥੇ ਹੋਈ, ਪੰਜਾਬ ਦੇ ਵਿੱਚ ਰਿਕਵਰੀ ਹੋਈ, ਉਸ ਤੋਂ ਇਲਾਵਾ ਜਿਹੜੇ ਕੁਝ ਬੰਦੇ ਸੀਗੇ ਇਹਦੇ ਨਾਲ ਜਿਹੜੇ ਹੈਲਪਰ ਇਹਦੇ ਸੀਗੇ ਜਾਂ ਇਹਦੇ ਗਰੁੱਪ ਦੇ ਵਿੱਚ ਸ਼ਾਮਿਲ ਸੀ, ਕੋਈ ਦਿੱਲੀ ਦੇ ਵੀ ਸੀਗੇ ਤੇ ਕਈ ਇਸ ਤਰ੍ਹਾਂ ਦਾ ਵੀ ਹੈ, ਕੋਈ ਬਾਹਰ ਦੇ ਹੀ ਬੰਦੇ ਸੀਗੇ, ਜਿਸ ਤਰ੍ਹਾਂ ਇੱਕ ਉਹਨਾਂ ਦਾ ਇਨਵੈਸਟੀਗੇਸ਼ਨ ਹੋਈ ਹੈ, ਕੋਈ ਉਹਨਾਂ ਦਾ ਹੈਲਪਰ ਸੀਗਾ, ਕੋਈ ਸਰਵੈਂਟ, ਉਹ ਬਾਹਰ ਦਾ ਸੀ ਕਿਸੇ ਹੋਰ ਕੰਟਰੀ ਦਾ। ਦਿੱਲੀ ਦੇ ਵਿੱਚ ਇਹਨਾਂ ਦੀ ਮਕਾਨ ਵੀ ਹੈਗਾ, ਰਹਿੰਦਾ ਦਿੱਲੀ ਤੇ ਵੀ ਸੀਗਾ। ਉਸ ਤੋਂ ਇਲਾਵਾ ਦਿੱਲੀ ਇੱਕ ਐਫ ਆਈ ਆਰ ਹੋਈ, ਉੱਥੇ ਇਹਨੂੰ ਕਨਵਿਕਸ਼ਨ ਵੀ ਹੋਈ, ਉੱਥੇ ਦਿੱਲੀ ਸਜ਼ਾ ਭੁਗਤ ਰਿਹਾ ਉਸ ਕੇਸ ਦੇ ਵਿੱਚ, ਐਨ ਡੀ ਪੀ ਐਸ ਦਾ ਕੇਸ ਹੈ।
ਕਿੰਨੇ ਸਾਲ ਦੀ ਸਜ਼ਾ?
ਤੇ ਉਹ ਮੇਰੇ ਖਿਆਲ ਦਸ ਸਾਲ ਦੀ ਸਜ਼ਾ ਸੀਗੀ ਜੀ ਉਸ ਕੇਸ ਦੇ ਵਿੱਚ, ਉਹ ਵੀ ਦੋ ਹਜ਼ਾਰ ਬਾਰਾਂ ਦਾ ਹੀ ਕੇਸ ਹੈ। ਸੋ ਇਹ ਇਹਦਾ ਉਸ ਟਾਈਮ ਇਹ ਸੀਗਾ ਲੱਗਿਆ ਐਲੀਗੇਸ਼ਨ ਇਹ ਲੱਗਿਆ ਸੀਗਾ ਕਿ ਵੀ ਇਹਨਾਂ ਨੇ ਇੱਥੇ ਆਪਣੇ ਫਾਰਮ ਹਾਊਸ ਦੇ ਉੱਪਰ ਡਰੱਗ ਬਣਾਉਂਦੇ ਆ, ਡਰੱਗ ਬਣਾ ਕੇ ਆਪਣੇ ਜਿਹੜੇ ਕੋਰੀਅਰ ਹੈ ਜਾਂ ਜਿਹੜੇ ਵੀ ਇਹਦੇ ਹੈਲਪਰ ਨੇ ਜਾਂ ਸ਼ਾਮਿਲ ਹੈ ਗਰੋਹ ਦੇ ਵਿੱਚ, ਉਹਦੇ ਥਰੂ ਸਪਲਾਈ ਕਰਦੇ ਨੇ।
ਤੇ ਜੇ ਸਰ ਅਗਰ raja kandola ਇਸ ਤਰ੍ਹਾਂ ਦੇ ਕੰਮ ਕਰ ਰਹੀ, ਇਹਦੇ ਨਾਲ ਹੋਰ ਵੀ ਕੋਈ ਐਨ ਆਰ ਆਈ, ਕੋਈ ਸਫੇਦ ਪੋਸ਼ ਲੋਕ ਵੀ ਇਨਵੋਲਵ ਸੀਗੇ ਜਿਨ੍ਹਾਂ ਦਾ ਪੈਸਾ ਇਸ ਕੰਮ ਦੇ ਵਿੱਚ ਲੱਗਦਾ ਸੀਗਾ, ਪ੍ਰਾਪਰਟੀਜ਼ ਨੂੰ ਲੈ ਕੇ ਲੱਗਦਾ ਸੀ?
ਦੇਖੋ, ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਤੇ ਚਾਰਜ ਸ਼ੀਟ ਉਸ ਟਾਈਮ ਮੈਂ ਫਾਈਲ ਕੀਤੀ ਹੈ, ਉਸ ਟਾਈਮ ਤੱਕ ਤਾਂ ਇਹ ਸੀਗਾ ਕਿ ਹਾਂ ਇਹ ਜ਼ਰੂਰ ਹੈ ਕਿ ਇਹਦੀ ਪ੍ਰੈਜ਼ੈਂਸ ਬਾਹਰ ਰਹਿੰਦੀ ਸੀ, ਆਪ ਵੀ ਇਹ ਬਾਹਰ ਜਾਂਦਾ ਸੀਗਾ, ਇਸ ਤੋਂ ਇਲਾਵਾ ਹੋਰ ਵੀ ਕਈ ਕ੍ਰਾਈਮ ਕਰਦਾ ਸੀ ਇਹ, ਤੇ ਕਬੂਤਰਬਾਜੀ ਦੇ ਵੀ ਇਹਦੇ ਉੱਪਰ ਐਲੀਗੇਸ਼ਨ ਸੀਗੇ। ਸੋ ਜਿਹੜਾ ਅ, ਇਹਦੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਦਾ ਰਿਕਾਰਡ ਹੈਗਾ, ਇਹਦਾ ਹਿਸਟਰੀ ਹੈਗੀ ਹੈ, ਪਰ ਜਿਹੜੇ ਇਨਵੋਲਵਮੈਂਟ ਇਹਦੇ ਕਿਸੇ ਦਾ ਅ, ਹੋਰ ਕਿਸੇ ਬੰਦੇ ਦਾ, ਉਹ ਅ, ਜਿਹੜੇ ਬੰਦਿਆਂ ਦਾ ਇਨਵੈਸਟ ਇਨਵੋਲਵਮੈਂਟ ਹੁੰਦਾ ਹੈ ਜਾਂ ਸਰਫੇਸ ਤੇ ਆਉਂਦਾ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਸਬੂਤ ਆਉਂਦਾ ਹੈ, ਉਹਦੇ ਖਿਲਾਫ ਅਸੀਂ ਫਿਰ ਅ, ਕਰਦੇ ਹਾਂ, ਚਾਰਜ ਸ਼ੀਟ ਕਰਦੇ ਹਾਂ। ਤੇ ਉਸ ਟਾਈਮ ਤੱਕ ਤਾਂ ਐਸੀ ਕੋਈ ਗੱਲ ਸੀ ਨਹੀਂ, ਉਹ ਫਰਦਰ ਇਨਵੈਸਟੀਗੇਸ਼ਨ ਤੇ ਅ, ਅੱਗੇ ਕਰਨੀ ਦੂਸਰੇ ਅਫਸਰਾਂ ਨੇ।
ਅ, ਉਹਨਾਂ ਦੇ ਵਕੀਲ ਦਾ ਇਹ ਕਹਿਣਾ ਕਿ ਉਹਦੇ ਬੇਟੀ ਨੂੰ ਜਿਹੜਾ ਨਾਜਾਇਜ਼ ਫਸਾਇਆ ਗਿਆ, ਉਹਦਾ ਬੇਟਾ ਜਿਹੜਾ ਵਿਦੇਸ਼ ਹੀ ਰਹਿੰਦਾ ਸੀਗਾ ਤੇ ਉਸਦਾ ਜਿਹੜਾ ਕਰੀਅਰ ਹੈ ਜਾਂ ਉਹਦਾ ਫਿਊਚਰ ਉਹਨੂੰ ਖਰਾਬ ਕੀਤਾ ਗਿਆ ਹੈਗਾ, ਚਾਹੇ ਪੁਲਿਸ ਵੱਲੋਂ ਚਾਹੇ ED ਵੱਲੋਂ।
ਨਹੀਂ, ED ਕਿਸੇ ਦਾ ਕਰੀਅਰ ਨਾ ਖਰਾਬ ਕਰਦੀ, ਨਾ ਕਿਸੇ ਦਾ ਕਰੀਅਰ ਬਣਾਉਂਦੀ, ਕਿਉਂਕਿ ED ਨੇ ਤੁਰਨਾ ਬਿਲਕੁਲ ਐਵੀਡੈਂਸ ਦੇ ਉੱਪਰ, ਕਿਉਂਕਿ ਉਹਦਾ ਨਾਂ ਐਫ ਆਈ ਆਰ ਦੇ ਵਿੱਚ ਸੀਗਾ ਤੇ ਸਾਡਾ ਅ, ਸ- ਸਾਡੇ ਲਈ ਜ਼ਰੂਰੀ ਸੀ ਇਹ ਕਿ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਐਫ ਆਈ ਆਰ ਦੇ ਵਿੱਚ ਵੀ ਸੀਗਾ ਉਹਦੇ ਕੋਲ। ਉਹਦਾ ਜਿਹੜਾ ਇਨਵੈਸਟੀਗੇਸ਼ਨ ਹੋਇਆ ਤੇ ਫਿਰ ਉਹ ਕਰੋੜੋ ਰੁਪਏ ਉਹਦੇ ਖਾਤੇ ਵਿੱਚ ਜਮ੍ਹਾਂ ਹੁੰਦੇ ਆ ਉੱਥੇ ਯੂਕੇ ਤੇ, ਜਿਸ ਟਾਈਮ ਉੱਥੇ ਰਹਿੰਦਾ ਸੀ ਉਹ ਉਹ ਫਿਰ ਇੱਥੇ ਟਰਾਂਸਫਰ ਹੁੰਦੇ ਇੰਡੀਆ ਦੇ ਵਿੱਚ, ਪਰ ਇਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਕਿ ਉਹ ਪੈਸਾ ਕਿੱਥੋਂ ਆਇਆ। ਸੋ ਅ, ਇਹ ਐਲੀਗੇਸ਼ਨ ਗਲਤ ਹੈ ਕਿ ED ਨੇ ਕੋਈ ਅ, ਕਿਸੇ ਦਾ ਕਰੀਅਰ ਖਰਾਬ ਕੀਤਾ। ਤੇ ਇਨੀਸ਼ੀਏਟ ਅਸੀਂ ਨਹੀਂ ਕਰਦੇ, ਇਨੀਸ਼ੀਏਟ ਤਾਂ ਪੁਲਿਸ ਕਰਦੀ ਹੈ। ਤੇ ਐਵੀਡੈਂਸ ਇਹ ਹੈਗਾ ਕਿ ਉਹਦੇ ਖਾਤਿਆਂ ਦੇ ਵਿੱਚ ਪੈਸੇ ਆਏ ਆ, ਸਮਬਡੀ ਹੈਜ਼ ਟੂ ਡਿਸਕਲੋਜ਼ ਕਿ ਕਿੱਥੋਂ ਪੈਸੇ ਆਏ ਜੀ।
ਤੇ ਹੁਣ ਤੱਕ ਸਰ ਕਿੰਨੀ ਕੁ ਪ੍ਰਾਪਰਟੀ ਇਹ ਬਣਾ ਚੁੱਕੇ ਡਰੱਗਸ ਮਨੀ ਤੋਂ, ਜਾਂ ਇਹਨਾਂ ਦੀ ਪ੍ਰਾਪਰਟੀ ਜਿਹੜੀ ਜਿਸ ਤਰ੍ਹਾਂ ਦੱਸਿਆ ਗਿਆ ਹੈ ਰਿਪੋਰਟ ਦੇ ਵਿੱਚ ਪੰਜਾਬ, ਚੰਡੀਗੜ੍ਹ, ਦਿੱਲੀ, ਹਰਿਆਣਾ, ਕਈ ਜਗ੍ਹਾ ਤੇ ਕਈ ਥਾਵਾਂ ਤੇ ਪ੍ਰਾਪਰਟੀ ਸੀਗੀ, ਤੇ ਇਹ ਸਾਰਾ ਜਿਹੜਾ ਡਰੱਗਸ ਮਨੀ ਤੋਂ ਹੀ ਬਣਾਈ ਗਈ, ਔਰ ਕਿੰਨੀ ਕੁ ਡਰੱਗਸ ਮਨੀ ਤੋਂ ਇਹਨਾਂ ਨੇ ਪ੍ਰਾਪਰਟੀ ਬਣਾਈ?
ਦੇਖੋ ਜੀ, ਅ, ਬੜੀ ਸਿੰਪਲ ਚੀਜ਼ ਹੈ ਕਿ ਕੋਈ ਵੀ ਪ੍ਰਾਪਰਟੀ ਜਾਂ ਕੋਈ ਵੀ ਟ੍ਰਾਂਜੈਕਸ਼ਨ ਅਸੀਂ ਕਰਦੇ ਹਾਂ ਤੇ ਉਹਦਾ ਹਿਸਾਬ ਕਿਤਾਬ ਦੇਣਾ ਹੁੰਦਾ ਹੈ। ਤੇ ਐਨੂਅਲੀ ਕੋਈ ਵੀ ਜਿਹੜਾ ਬਿਜ਼ਨਸ ਵਾਲਾ ਜਾਂ ਸਰਵਿਸ ਵਾਲਾ ਬੰਦਾ ਉਹ ਇਨਕਮ ਟੈਕਸ ਦੇ ਆਪਣੀ ਰਿਟਰਨ ਭਰਦਾ ਹੈ, ਤੇ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਆਪਣੀ ਰਿਟਰਨ ਨਹੀਂ ਭਰੀ। ਜਿੰਨੀ ਪ੍ਰਾਪਰਟੀ, ਚਾਹੇ ਉਹ ਕਰੋੜ ਦੀ ਹੈ ਜਾਂ ਦੋ ਕਰੋੜ ਦੀ ਹੈ ਜਾਂ ਪੰਜ ਕਰੋੜ ਦੀ ਹੈ, ਦਸ ਕਰੋੜ ਦੀ, ਕੋਈ ਵੀ ਪ੍ਰਾਪਰਟੀ ਟੋਟਲ ਜੇ ਇਹਨਾਂ ਦੇ ਹੈਗੀ ਹੈ ਤੇ ਉਹਦਾ ਇਹਨਾਂ ਕੋਲ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ, source of fund, legal source of fund ਨਹੀਂ ਹੈਗਾ, ਨੰਬਰ ਇੱਕ। ਨੰਬਰ ਦੋ, ਇਹਨਾਂ ਨੇ ਐਸਾ ਵੀ ਕੋਈ ਸਬੂਤ ਪੇਸ਼ ਨਹੀਂ ਕੀਤਾ ਇਨਵੈਸਟੀਗੇਸ਼ਨ ਦੇ ਟਾਈਮ ਕਿ ਇਹ ਕੋਈ ਬਿਜ਼ਨਸ ਕਰਦੇ ਆ, ਉੱਥੋਂ ਕੋਈ ਇਹਨਾਂ ਨੂੰ ਇਨਕਮ, ਲਾਫੁਲ ਇਨਕਮ ਹੁੰਦੀ ਹੈ। ਐਸਾ ਕੁਝ ਨਹੀਂ ਹੈ। ਇਹ ਤਾਂ ਕਹਿੰਦੇ ਅਸੀਂ ਕੋਈ ਕੰਮ ਨਹੀਂ ਕਰਦੇ। ਇਹਦਾ ਮਤਲਬ ਹੈ ਕਿ ਜੋ, ਅ, ਇਹਦਾ ਜਿਹੜਾ ਇਹਨਾਂ ਦੇ ਉੱਪਰ ਐਲੀਗੇਸ਼ਨ ਉਹ ਸਹੀ ਹੈ ਕਿ ਡਰੱਗ ਦਾ ਕੰਮ ਕਰਦੇ ਸੀ, ਉਹਦੇ ਉੱਪਰ ਜਿਹੜੀ ਅ, ਉਹਦੇ ਵਿੱਚੋਂ ਜਿਹੜੀ ਪ੍ਰਾਪਰਟੀ, ਜਿਹੜੀ ਇਨਕਮ ਇਹਨਾਂ ਨੂੰ ਹੋਈ, ਉਸ ਇਨਕਮ ਨਾਲ, ਪੈਸੇ ਨਾਲ, ਫੰਡ ਦੇ ਨਾਲ ਇਹਨਾਂ ਨੇ ਪ੍ਰਾਪਰਟੀਆਂ ਖਰੀਦ ਲਈਆਂ। ਤੇ ਐਵੀਡੈਂਸ ਜਿਹੜਾ ਸ- ਅਸੀਂ ਕਲੈਕਟ ਕੀਤਾ, ਆਨਰੇਬਲ ਕੋਰਟ ਦੇ ਸਾਹਮਣੇ ਪੇਸ਼ ਕੀਤਾ ਤੇ ਆਨਰੇਬਲ ਕੋਰਟ ਨੇ ਵੀ ਇਸ ਗੱਲ ਦੇ ਉੱਪਰ ਮੋਹਰ ਲਾਈ ਕਿ ਯੈਸ।
ਇਹਨਾਂ ਦੀ ਪਤਨੀ ਵੀ ਡਰੱਗਸ ਦੇ ਧੰਦੇ ਦੇ ਵਿੱਚ ਇਨਵੋਲਵ ਸੀ?
ਦੇਖੋ ਜੀ, ਜਿਹੜੀ ਰਿਪੋਰਟ ਸਾਨੂੰ ਮਿਲੀ ਸੀ ਜਾਂ ਡਿਟੇਲ ਜਿਹੜੀ ਹੈ ਪੁਲਿਸ ਤੋਂ, ਉਹਦੇ ਵਿੱਚ ਤਾਂ ਉਹ- ਉਹਨਾਂ ਕੋਲੋਂ ਵੀ ਰਿਕਵਰੀ ਹੋਈ ਹੈ ਡਰੱਗ ਦੀ ਤੇ ਉਹਨਾਂ ਦੇ ਨਾਂ ਦੇ ਉੱਪਰ ਪ੍ਰਾਪਰਟੀ ਜਿਹੜੀ ਹੈ ਉਹ ਬੋਲਦੀ ਹੈ, ਕਈ ਕਰੋੜਾਂ ਦੀ ਪ੍ਰਾਪਰਟੀ ਬੋਲਦੀ ਹੈ, ਵੈਲਿਊ ਬਹੁਤ ਹਾਈ ਹੈ, ਤੇ ਉਹਨਾਂ ਉਹ ਵੀ ਕੋਈ ਕੰਮ ਨਹੀਂ ਸੀ ਕਰਦੇ।
ਉਹਨਾਂ ਦੇ ਕੋਈ ਇਨਕਮ ਟੈਕਸ ਰਿਟਰਨ ਉਹਨਾਂ ਦੇ ਕੋਲ ਵੀ ਨਹੀਂ ਹੈ, ਸੋਰਸ ਆਫ ਇਨਕਮ ਉਹਨਾਂ ਦਾ ਕੋਈ ਨਹੀਂ ਹੈ। ਸੋ ਇਹ ਜਿਹੜਾ ਓਨਸ ਹੈ, ਇਹ ਜਿਹੜਾ ਮੁਲਜ਼ਮ ਦੇ ਉੱਪਰ ਹੈ ਓਨਸ, ਇਹ ਪ੍ਰੂਵ ਕਰਨਾ ਕਿ ਵੀ ਉਹ ਉਹਨੇ ਅਪਰਾਧ ਨਹੀਂ ਕੀਤਾ। ਸਾਡੇ ਕੋਲ ਤਾਂ ਐਵੀਡੈਂਸ ਹੈ, ਅਸੀਂ ਐਵੀਡੈਂਸ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ ਤੇ ਉਹ they have failed, ਤੇ ਉਹ ਉਹ ਫੇਲ ਹੋ ਗਏ ਕੋਰਟ ਦੇ ਵਿੱਚ ਕਿ ਪੇਸ਼ ਨਹੀਂ ਕਰ ਸਕੇ, ਆਪਣੀ ਇਨੋਸੈਂਸ ਦਾ ਕੋਈ ਸਬੂਤ ਪੇਸ਼ ਨਹੀਂ ਕਰ ਸਕੇ।
ਤੇ ਉਹਨਾਂ ਦੇ ਵਕੀਲ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਇਹ ਦੱਸਿਆ ਹੈ ਕਿ ਜਿਹੜੇ ਦੋ ਮਾਮਲੇ ਸੀਗੇ ਡਰੱਗਸ 'ਚ, ਉਹਨਾਂ ਵਿੱਚ ਇਹ ਬਰੀ ਹੋ ਚੁੱਕੇ ਹੈ। ਤੁਸੀਂ ਮਾਮਲੇ ਦੱਸ ਰਹੇ ਹੋ ਜ਼ਿਆਦਾ, ਨੰਬਰਿੰਗ ਜ਼ਿਆਦਾ ਦੱਸ ਰਹੇ ਹੋ ਕਿ ਛੇ ਮਾਮਲੇ ਦਰਜ ਸੀ ਪੰਜਾਬ ਦੇ ਵਿੱਚ ਹੀ, ਇੱਕ ਦਿੱਲੀ 'ਚ। ਉਹ ਕਹਿ ਰਹੇ ਕਿ ਮਨੀ ਲਾਂਡਰਿੰਗ ਵਾਲਾ ਕੇਸ ਜਿਹੜਾ ਸੀਗਾ, ਉਸ ਦੇ ਨਾਲ ਦਿੱਲੀ ਐਫ ਆਈ ਆਰ ਨੂੰ ਜਿਹੜਾ ਇਨਕਲੂਡ ਕੀਤਾ ਗਿਆ, ਜਿਹੜਾ ਕੋਰਟ ਦੇ ਵਿੱਚ ਦੱਸਿਆ ਗਿਆ। ਕਹਿੰਦੇ ਉਸ ਬਾਰੇ ਸਾਨੂੰ ਜਾਣਕਾਰੀ ਨਹੀਂ ਸੀਗੀ, ਜਿਸ ਕਾਰਨ ਇਹ ਸਜ਼ਾ ਜਿਹੜੀ ਸੁਣਾਈ ਗਈ।
ਔਰ ਨਹੀਂ, ਦੇਖੋ ਜੀ, ਉਹ ਜਾਣਕਾਰੀ ਨਾ ਹੋਣ ਦਾ ਤਾਂ ਮੇਰੇ ਖਿਆਲ ਲੱਗਦਾ ਨਹੀਂ ਕੁਛ ਐਸਾ ਮਤਲਬ, ਕਿਉਂਕਿ ਜਿਹੜੀ ਸਾਡੀ ਜਿਹੜੀ ਚਾਰਜ ਸ਼ੀਟ ਅਸੀਂ ਫਾਈਲ ਕੀਤੀ, ਉਹਦੇ ਵਿੱਚ ਅਸੀਂ ਮੈਂਸ਼ਨ ਕੀਤਾ ਕੀਤੀ ਹੈ ਇਹ ਗੱਲ ਕਿ ਵੀ ਇਹਨਾਂ ਦੇ ਕੇਸ ਦੇ ਖਿਲਾਫ ਦਿੱਲੀ ਵੀ ਇੱਕ ਮੁਕੱਦਮਾ ਐਨ ਡੀ ਪੀ ਐਸ ਦੇ ਵਿੱਚ ਦਰਜ ਹੈ। ਤੇ ਬਾਕੀ ਜਿਹੜੀ ਡਿਟੇਲ ਹੈ, ਉਹ ਕਿੰਨੇ ਕੇਸ ਹੈ, ਐਫ ਆਈ ਆਰ ਜਾਂ ਟੋਟਲ ਛੇ ਐਫ ਆਈ ਆਰ ਜਿਹੜੀ ਹੈਗੀਆਂ, ਉਹਨਾਂ ਦੀ ਡਿਟੇਲ ਅਸੀਂ ਆਪਣੀ ਚਾਰਜ ਸ਼ੀਟ ਵਿੱਚ ਦਿੱਤੀ ਹੈ ਤੇ ਉਹ ਚਾਰਜ ਸ਼ੀਟ ਕੋਰਟ ਦੇ ਵਿੱਚ ਪੇਸ਼ ਕੀਤੀ ਅਸੀਂ, ਉਹ ਉਹਨਾਂ ਕੋਲ ਵੀ ਚਾਰਜ ਸ਼ੀਟ ਉਹੀ ਗਈ ਹੈ ਤੇ ਇਹ ਤਾਂ ਨਹੀਂ ਕਹਿ ਸਕਦੇ ਸਾਨੂੰ ਪਤਾ ਨਹੀਂ ਹੈਗਾ ਜੀ।
ਜੇ ਗੱਲ ਕੀਤੀ ਜਾਵੇ ਸਰ, ਤੇ ਇਹ ਕਿੰਨੇ ਕੁ ਲੋਕਾਂ ਦਾ ਨੈਕਸਸ ਸੀ? ਬਹੁਤ ਵੱਡਾ ਨੈਕਸਸ ਜਿਹੜਾ ਬ੍ਰੇਕ ਹੋਇਆ ਹੈ, ਇਹ ਕਿੰਨੇ ਕੁ ਲੋਕ ਇਹਦੇ ਵਿੱਚ ਇਨਵੋਲਵਮੈਂਟ ਸੀਗੀ ਇਸ ਪੂਰੇ ਕੰਮ ਦੇ ਵਿੱਚ, ਚਾਹੇ ਮਨੀ ਲਾਂਡਰਿੰਗ, ਚਾਹੇ ਨਸ਼ੇ ਨੂੰ ਲੈ ਕੇ, ਜਾਂ ਹੋਰ ਵੀ ਕੋਈ ਵਿਦੇਸ਼ ਤੋਂ ਵੀ ਕਈ ਲੋਕ ਇਨਵੋਲਵ ਸੀਗੇ ਇਹਦੇ 'ਚ?
ਦੇਖੋ ਜੀ, ਮੇਰੇ ਹਿਸਾਬ ਨਾਲ ਅਠਾਰਾਂ ਜਾਂ ਉੱਨੀ ਲੋਕਾਂ ਦੀ ਅਸੀਂ ਕੁਛ ਇਨਵੋਲਵਮੈਂਟ ਪੁਲਿਸ ਦੇ ਰਿਕਾਰਡ ਦੇ ਮੁਤਾਬਕ ਸੀਗੀ, ਜਿਨ੍ਹਾਂ ਨਾਲ ਈਡੀ ਨੇ ਇਨਵੈਸਟੀਗੇਸ਼ਨ ਵੀ ਕੀਤੀ। ਤੇ ਜਿਹੜੇ ਬਾਹਰ ਦੇ ਬੰਦੇ ਹੈ, ਤੇ ਉਹ ਬਾਹਰ ਜਿੱਥੇ ਜਿੱਥੇ ਵੀ ਕਰਦੇ ਸੀਗੇ ਇਹ, ਤੇ ਉਸ ਟਾਈਮ ਤੱਕ ਸਾਨੂੰ ਬਾਹਰ ਦੇ ਬੰਦੇ ਦਾ ਕੋਈ ਇਨਵੋਲਵਮੈਂਟ ਨਹੀਂ ਮਿਲਿਆ, ਕਿਉਂਕਿ ਅਦਰਵਾਈਜ਼ ਤਾਂ ਫਿਰ ਅਸੀਂ ਉਹਦਾ ਵੀ ਚਾਰਜ ਸ਼ੀਟ ਕਰਦੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿੰਨੇ ਬੰਦੇ ਇੱਥੇ ਸਾਨੂੰ ਮਿਲੇ, ਇਹਨਾਂ ਦੇ ਨਾਲ ਜਿਹੜੀ ਸਾਡੀ ਸਾਨੂੰ ਰਿਪੋਰਟ ਦਿੱਤੀ ਗਈ, ਸਾਨੂੰ ਐਵੀਡੈਂਸ ਦਿੱਤਾ ਗਿਆ ਪੁਲਿਸ ਨੇ, ਤੇ ਉਹ ਉਹਨਾਂ ਦੇ ਖਿਲਾਫ ਅਸੀਂ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਸਟੇਟਮੈਂਟ ਰਿਕਾਰਡ ਕੀਤੇ ਗਏ ਤੇ ਉਹਨਾਂ ਕੋਲ ਜਿੰਨਾ ਵੀ ਕੋਈ ਅਸੈਟ ਨਹੀਂ ਹੋਣਾ ਤਾਂ ਹੀ ਉਹਦਾ ਪ੍ਰੋਸੀਡ ਨਹੀਂ ਹੋਇਆ ਹੋਣਾ ਅਦਰਵਾਈਜ਼। ਜਾਂ ਫਿਰ ਇਹ ਹੈਗਾ ਕਿ ਇਨਵੈਸਟੀਗੇਸ਼ਨ ਜਿਸ ਟਾਈਮ ਮੈਂ ਸੀਗਾ ਦਫ਼ਤਰ ਦੋ ਹਜ਼ਾਰ ਇੱਕੀ ਤੱਕ ਤੇ ਇਨਵੈਸਟੀਗੇਸ਼ਨ ਇਨ ਪ੍ਰੋਗਰੈਸ ਸੀਗੀ, ਤੇ ਉਹ ਇਨਵੈਸਟੀਗੇਸ਼ਨ ਹੁਣ ਪ੍ਰੋਗਰੈਸ ਦੇ ਵਿੱਚ ਹੈ ਜਾਂ ਨਹੀਂ ਹੈ, ਇਹ ਨਹੀਂ ਮੈਂ ਕਹਿ ਸਕਦਾ।
ਕਿੰਨੇ ਕੁ ਲੋਕ, ਜਿਹੜਾ ਤੁਸੀਂ ਦੱਸਿਆ ਕਿ ਅਠਾਰਾਂ ਤੋਂ ਉੱਨੀ ਨੰਬਰਿੰਗ ਹੈ, ਕੁਝ ਲੋਕਾਂ ਦੇ ਨਾਮ ਹੈ, ਉਹ ਕਿਹੜੇ ਕਿਹੜੇ ਲੋਕ ਸੀਗੇ?
ਹਾਂਜੀ ਹਾਂਜੀ ਨਾਂ ਹੈਗੇ ਆ ਬੜੇ। ਉਹ ਅਸੀਂ ਜਿਹੜੀ ਚਾਰਜ ਸ਼ੀਟ ਅਸੀਂ ਫਾਈਲ ਕੀਤੀ ਹੈ, ਉਹ ਚਾਰਜ ਸ਼ੀਟ ਦੇ ਵਿੱਚ ਅਸੀਂ ਡਿਟੇਲ 'ਚ ਲਿਖਿਆ ਵੀ ਕੌਣ ਕੌਣ, ਕਿੰਨਾ ਕੋਲੋਂ ਰਿਕਵਰੀ ਹੋਈ ਹੈ। ਜਿਸ ਤਰ੍ਹਾਂ ਇਹਨਾਂ ਦੇ ਨਾਲ ਇੱਕ ਲੇਡੀ ਸੀ ਵਾਨਿਆ ਖੰਨਾ ਕਰਕੇ, ਤੇ ਉਹਦੇ ਕੋਲੋਂ ਰਿਕਵਰੀ ਹੋਈ ਦੋ ਕਿਲੋ ਹੈਰੋਇਨ ਦੀ, ਤੇ ਉਹਨੂੰ ਸਜ਼ਾ ਵੀ ਹੋਈ। ਉਹਨੂੰ ਐਨਡੀਪੀਐਸ ਕੇਸ ਦੇ ਵਿੱਚ ਇੱਥੇ ਹੀ ਸਜ਼ਾ ਹੋਈ ਹੈ ਹੁਸ਼ਿਆਰਪੁਰ 'ਚ। ਤੇ ਉਸ ਤੋਂ ਇਲਾਵਾ ਇੱਕ ਕੋਈ ਸੁਖਵਿੰਦਰ ਸਿੰਘ ਹੈਗੇ ਆ ਲੱਡੂ, ਉਹਦੀ ਉਹਦੇ ਖਿਲਾਫ ਚਾਰਜ ਸ਼ੀਟ ਅਸੀਂ ਵੀ ਫਾਈਲ ਕੀਤੀ ਹੈ ਕੋਰਟ ਦੇ ਵਿੱਚ, ਪੈਂਡਿੰਗ ਹੈ, ਉਹ ਟਰਾਇਲ ਚੱਲ ਰਿਹਾ ਉਹਦਾ। ਫਿਰ ਕੋਈ ਹਰਜਿੰਦਰ ਸਿੰਘ ਹੈਗਾ, ਉਹਦੇ ਕੋਲ ਵੀ ਡਰੱਗ ਮਿਲੀ ਹੈ। ਅਮਨਦੀਪ ਸਿੰਘ ਚੀਮਾ ਹੈਗਾ, ਉਹਦੇ ਕੋਲ ਵੀ ਡਰੱਗ ਮਿਲੀ ਹੈ। ਹਰਕਮਲ ਸਿੰਘ ਹੈਗਾ ਕੋਈ, ਹਰਪਿੰਦਰ ਏਲੀਅਸ ਹਰਪਿੰਦਰ ਸਿੰਘ, ਉਹਦੇ ਕੋਲ ਵੀ ਹੈਰੋਇਨ ਮਿਲੀ ਹੈ। ਹਰਕਮਲਜੀਤ ਸਿੰਘ ਹੈਗਾ, ਉਹਦੇ ਕੋਲ ਵੀ ਹੈਰੋਇਨ ਮਿਲੀ ਹੈ। ਕਾਫੀ ਬੰਦੇ ਨੇ ਜੀ, ਇਹ ਇਹ ਤਾਂ ਸਰਗਨਾ ਸੀਗਾ ਇਹਦੇ ਵਿੱਚ ਸ਼ਾਮਲ।
ਹਥਿਆਰ ਵਗੈਰਾ ਵੀ ਕਿਸੇ ਤੋਂ ਮਿਲਿਆ?
ਵੈਪਨ ਜੋ ਮਿਲੇ, ਪਿਸਟਲ ਵਗੈਰਾ ਮਿਲੀਆਂ, ਉਹ ਡਿਟੇਲ ਹੈਗਾ।
ਕੋਈ ਲੀਗਲ ਹੀ ਸੀ ਵੈਪਨ ਵੀ?
ਨਹੀਂ, ਉਹ ਇਨਵੈਸਟੀਗੇਸ਼ਨ ਕਰਨਾ ਸਟੇਟ ਪੁਲਿਸ ਨੇ ਬਈ, ਉਹ ਵੈਪਨ ਦਾ ਜਿਹੜਾ ਹੈ ਉਹ ਸਟੇਟ ਪੁਲਿਸ ਇਨਵੈਸਟੀਗੇਸ਼ਨ ਕਰਨਾ ਹੈ।
ਪੁਲਿਸ ਕਰ ਰਹੀ ਇਨਵੈਸਟੀਗੇਟ?
ਉਹ ਕੀਤਾ ਹੋਣਾ ਮੇਰੇ ਹਿਸਾਬ ਨਾਲ, ਕਿਉਂਕਿ ਵੈਪਨ ਤਾਂ ਉਹਨਾਂ ਨੇ ਫੜੇ। ਸੋ ਇਹ ਕਾਫੀ ਲੋਕ ਨੇ ਜੀ ਸ਼ਾਮਲ ਇਹਦੇ ਵਿੱਚ, ਸਤਾਰਾਂ ਲੋਕਾਂ ਦੀ ਤਾਂ ਲਿਸਟ ਮੇਰੇ ਕੋਲ ਹੈ।
ਜੀ।
ਤੇ ਇਹ ਇਹ ਜਿਹੜੇ ਜਿਹੜੇ ਬੰਦੇ ਇਹਨਾਂ ਕੋਲ ਰਿਕਵਰੀ ਹੈ ਤੇ ਇਹਨਾਂ ਦੇ ਇਹਨਾਂ ਦੇ ਨਾਲ ਇਨਵੈਸਟੀਗੇਸ਼ਨ ਅਸੀਂ ਵੀ ਕੀਤੀ ਹੈ, ਪੁਲਿਸ ਨੇ ਵੀ ਕੀਤੀ ਇਨਵੈਸਟੀਗੇਸ਼ਨ। ਸੋ ਸਾਡੀ ਇਨਵੈਸਟੀਗੇਸ਼ਨ ਫਰਦਰ ਫਿਰ ਹੋ ਰਹੀ ਹੋਏਗੀ ਅਗਰ ਬਾਕੀ ਕੋਈ ਬੰਦੇ ਬੈਲੈਂਸ।
ਆਖਰੀ ਸਵਾਲ ਮੇਰਾ ਸਰ, ਹੁਣ ਤੁਸੀਂ ਰਿਟਾਇਰ ਹੋ ਚੁੱਕੇ E D ਤੋਂ, ਲੇਕਿਨ ਡਿਪਾਰਟਮੈਂਟ ਨੂੰ ਜ਼ਿਆਦਾਤਰ ਤੁਸੀਂ ਜਾਣਦੇ ਹੋ ਕਿਉਂਕਿ ਕਾਫੀ ਸੀਨੀਅਰ ਹੋ ਤੁਸੀਂ, ਤੇ ਅ, ਕਿਸੇ ਅਧਿਕਾਰੀ ਨਾਲ ਜਾਂ ਈਡੀ ਦੇ ਕਿਸੇ ਅ, ਅਫਸਰ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ ਹਜੇ ਤੱਕ ਫੋਰ ਦਾ? ਕਿਉਂਕਿ ਤੁਸੀਂ ਕੋਰਟ 'ਚ ਜਾ ਰਹੇ ਹੋ, ਕਿਉਂਕਿ ਤੁਹਾਡੇ ਵੱਲੋਂ ਕੇਸ ਇਹ ਜਿਹੜਾ ਕੀਤਾ ਗਿਆ ਸੀਗਾ, ਤੁਸੀਂ ਇਸ ਕੇਸ ਦਾ ਪੂਰਾ ਇਨਵੈਸਟੀਗੇਟ ਬਣੇ ਹੋ, ਤੇ ਈਡੀ ਵੱਲੋਂ ਪੂਰਾ ਸਹਿਯੋਗ ਹੋ ਰਿਹਾ ਇਸ ਚੀਜ਼?
ਦੇਖੋ ਜੀ, ਈਡੀ ਵੱਲੋਂ ਆਫ ਕੋਰਸ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰਾ ਜਿਹੜਾ ਐਵੀਡੈਂਸ ਹੋ ਰਿਹਾ ਤੇ ਫਿਰ ਈਡੀ ਵੱਲੋਂ ਸਹਿਯੋਗ ਦੇ ਨਾਲ ਹੀ ਹੋ ਰਿਹਾ, ਕਿਉਂਕਿ ਸਾਰਾ ਰਿਕਾਰਡ ਜਿਹੜਾ ਉਹ ਤੇ ਈਡੀ ਕੋਲ ਦਫ਼ਤਰ ਹੈ, ਦਫ਼ਤਰ ਦੇ ਵਿੱਚ ਹੈ। ਸੋ ਐਵੀਡੈਂਸ ਜਦ ਤੱਕ ਟਰਾਇਲ ਚੱਲਿਆ ਇਸ ਕੇਸ ਦਾ ਤੇ ਜਦ ਮੈਂ ਰਿਟਾਇਰ ਵੀ ਹੋ ਗਿਆ ਉਸ ਤੋਂ ਬਾਅਦ ਵੀ ਕੋਆਪਰੇਸ਼ਨ ਪੂਰਾ ਸੀਗਾ, ਕਿਉਂਕਿ ਉਸ ਤੋਂ ਬਿਨਾਂ ਮੇਰਾ ਐਵੀਡੈਂਸ ਨਹੀਂ ਹੋ ਸਕਦਾ, ਕਿਉਂਕਿ ਰਿਕਾਰਡ ਤਾਂ ਦਫ਼ਤਰ ਹੈ। ਸੋ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਪੂਰਾ ਕੋਆਪਰੇਸ਼ਨ ਮਿਲਦਾ ਰਿਹਾ। ਫਰਦਰ ਮੈਂ ਨਹੀਂ ਕਹਿ ਸਕਦਾ ਹੁਣ ਕਿ ਬਈ ਫਰਦਰ ਕੋਈ ਇਨਵੈਸਟੀਗੇਸ਼ਨ ਉਹਦੇ ਵਿੱਚ ਹੋ ਰਹੀ ਹੈ ਨਹੀਂ ਹੋ ਰਹੀ ਹੈ, ਉਹ ਤਾਂ ਕੋਰਟ ਨੂੰ ਦੱਸਣਾ ਉਹਨਾਂ ਨੇ, ਮੈਨੂੰ ਨਹੀਂ ਦੱਸਣਾ।
ਅ, ਕੀ ਲੱਗ ਰਿਹਾ ਕਿ ਅੱਗੇ ਵੀ ਹੋਰ ਕੁਝ ਜਿਹੜਾ ਇਸ ਤੋਂ ਕੁਝ ਮਿਲਣ ਦੀ ਸੰਭਾਵਨਾ ਹੈ ਕਿ ਅ, ਜਿੰਨਾ ਡਰੱਗਸ ਦਾ ਜਾਂ ਡਰੱਗਸ ਮਨੀ ਨੂੰ ਲੈ ਕੇ ਜੋ ਇਨਵੈਸਟੀਗੇਟ ਕੀਤਾ ਓਨਾ ਹੀ ਹੈ ਕਿ ਉਸ ਤੋਂ ਜ਼ਿਆਦਾ ਵੀ ਅਜੇ ਵੱਧ ਸਕਦਾ ਹੈ, ਨੰਬਰਿੰਗ ਵੀ ਵੱਧ ਸਕਦੀ ਹੈ ਆਰੋਪੀਆਂ ਦੀ?
ਨਹੀਂ, ਕੁਝ ਵੀ ਹੋ ਸਕਦਾ। ਜੇ ਇਨਵੈਸਟੀਗੇਸ਼ਨ ਕੰਟੀਨਿਊਡ ਹੈ ਤਾਂ ਫਿਰ ਫਰਦਰ ਚਾਰਜ ਸ਼ੀਟ ਵੀ ਫਾਈਲ ਕਰ ਸਕਦੇ ਨੇ ਉਹ, ਇਹ ਨਹੀਂ ਕਹਿ ਸਕਦੇ, because ਮੈਂ ਹੁਣ ਮੈਨੂੰ ਨਹੀਂ ਪਤਾ ਕਿ ਇਨਵੈਸਟੀਗੇਸ਼ਨ ਫਰਦਰ ਕਿੰਨੇ ਬੰਦਿਆਂ ਦੀ ਹੋ ਰਹੀ ਹੈ, ਕਿੰਨੇ ਕੀ ਬਾਹਰ ਵਾਲਿਆਂ ਦੀ ਵੀ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ, ਇਹ ਨਹੀਂ ਮੈਂ ਕਹਿ ਸਕਦਾ, because ਇਹ ਮੈਨੂੰ ਹੱਕ ਨਹੀਂ ਹੈਗਾ ਜਾਣਨ ਦਾ, ਹੁਣ ਮੈਂ ਰਿਟਾਇਰ ਹੋ ਚੁੱਕਾ। ਸੋ ਉਹ ਫਿਰ ਉਹਨਾਂ ਨੇ ਕੋਰਟ ਨੂੰ ਦੱਸਣਾ ਫਿਰ ਜੀ।
ਠੀਕ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸਨ ਸਾਡੇ ਨਾਲ E D ਦੇ ਸਾਬਕਾ ਡਿਪਟੀ ਡਾਇਰੈਕਟਰ Niranjan Singh। ਇਹਨਾਂ ਨੇ ਦੱਸਿਆ ਹੈ ਕਿ ਜਦੋਂ ਇਹਨਾਂ ਨੇ ਕੇਸ ਨੂੰ ਲੈ ਕੇ ਸਟੱਡੀ ਕੀਤਾ ਸੀ, ਉਸ ਦੇ ਬਾਅਦ ਇਨਵੈਸਟੀਗੇਟ ਕੀਤਾ ਤੇ ਕਾਫੀ ਕਰੋੜਾਂ ਦੀ ਜਿਹੜੀ ਨਾਜਾਇਜ਼ ਪ੍ਰਾਪਰਟੀ ਜਿਹੜੀ ਅ, ਰਣਜੀਤ ਸਿੰਘ ਕੰਦੋਲਾ ਉਰਫ raja kandola ਜਾਂ ਉਹਦੇ ਜਿਹੜੇ ਸਾਥੀਆਂ ਵੱਲੋਂ ਬਣਾਈ ਗਈ ਸੀ, ਉਸ ਨੂੰ ਲੈ ਕੇ ਇੱਕ ਰਿਪੋਰਟ ਤਿਆਰ ਕੀਤੀ ਗਈ ਤੇ ਜਿਸ ਦੀ ਰਿਪੋਰਟ ਦੇ ਅ, ਉਹਨਾਂ ਨੇ ਅੱਜ ਸਜ਼ਾ ਹੋਈ ਹੈ। ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਛੇ ਮਾਮਲੇ ਜਿਹੜੇ ਪੰਜਾਬ ਦੇ ਵਿੱਚ ਦਰਜ ਸੀਗੇ, ਇੱਕ ਮਾਮਲਾ ਦਿੱਲੀ 'ਚ ਦਰਜ ਸੀਗਾ ਔਰ ਉਸ ਦੀ ਹਜੇ ਇਨਵੈਸਟੀਗੇਟ ਚੱਲ ਰਹੀ ਹੈ ਔਰ ਜਿਹੜੇ ਹੋਰ ਲੋਕਾਂ ਦੇ ਨਾਮ ਦੱਸੇ ਨੇ ਉਹ ਵੀ ਟਰਾਇਲ ਬੇਸ ਹਜੇ ਚੱਲਦਾ ਪਿਆ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ E D ਵੱਲੋਂ ਹੋਰ ਅੱਗੇ ਕੀ ਐਕਸ਼ਨ ਲਿੱਤਾ ਜਾਂਦਾ ਹੈ ਤੇ ਅਦਾਲਤ ਆਪਣਾ ਅੱਗੇ ਕੀ ਫੈਸਲਾ ਸੁਣਾਉਂਦੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।